ਹਾਂ ਵੀ ਮਿੱਤਰੋ, ਹੁਣ ਰਾਤ ਦੇ ਵੇਲੇ ਬਹੁਤ ਜ਼ਿਆਦਾ ਲਸ਼ਕੀ ਜਾਂਦਾ ਹੈ, ਬਿਜਲੀ ਚਮਕੀ ਜਾਂਦੀ ਹੈ, ਪੂਰੀ ਚੜ੍ਹਾਈ ਕਰਕੇ ਆ ਰਿਹਾ ਦੁਬਾਰੇ। ਦਿਨੇ ਵੀ ਕਈ ਥਾਵਾਂ ਤੇ ਪੈ ਗਿਆ। ਹੁਣ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਬਿਜਲੀ ਕੜਕ ਰਹੀ ਹੈ ਤੇ ਲਸ਼ਕ ਰਹੀ ਹੈ। ਕੜਕਣ ਦੀ ਆਵਾਜ਼ ਤਾਂ ਨਹੀਂ ਸੁਣਦੀ, ਲਸ਼ਕ ਹੀ ਬਹੁਤ ਵੱਡੀ ਪੱਧਰ ਤੇ ਜਾਂਦਾ ਹੈ। ਬਈ ਅੱਜ ਰਾਤ ਨੂੰ ਕੱਢੂਗਾ ਵੱਟ। ਗੱਜ ਵੀ ਰਿਹਾ ਬਹੁਤ ਤਕੜਾ। ਬਹੁਤ ਵੱਡਾ ਬੱਦਲ ਚੜ੍ਹਿਆ ਹੋਇਆ ਬਾਈ। ਸਾਂਭ ਲਓ ਸਮਾਨ ਸੱਲੇ ਜਿੰਨੇ ਸਾਂਭੇ ਜਾਂਦੇ ਐ। ਗੱਜ ਰਿਹਾ ਹੈ, ਬਸ ਕੁਛ ਹੀ ਟਾਈਮ ਵਿੱਚ ਬਹੁਤ ਭਾਰੀ ਵਰਖਾ ਆਉਣ ਵਾਲੀ ਹੈ। ਬਹੁਤ ਤਕੜੀ ਗਰਜ ਲਸ਼ਕ ਦੇ ਨਾਲ ਬੱਦਲ ਅੱਗੇ ਵਧ ਰਿਹਾ ਹੈ, ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਨੂੰ ਆ ਰਿਹਾ ਹੈ। ਇੱਥੇ ਰੱਖ। ਆਹ ਗਰਜਣ ਦੀ ਆਵਾਜ਼ ਵੀ ਸੁਣੀ ਹੋਣੀ ਆ ਤੁਸੀਂ ਬਾਈ। ਉਹ ਤੇਰੀ, ਜਮਾਂ ਉੱਤੇ ਹੀ ਆ ਗਿਆ ਤਾਂ।